ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਤੁਸੀਂ ਲੰਬੇ ਸਮੇਂ ਤੋਂ ਸੰਘਰਸ਼ ਨਾਲ ਜੁੜੇ ਹੋਏ ਹੋ, ਸੰਘਰਸ਼ ਦਾ ਹਿੱਸਾ ਬਣਦੇ ਰਹੇ ਹੋ। ਹੁਣ ਵੀ ਮੈਂ ਉਮੀਦ ਹੈ ਤੁਸੀਂ ਸੰਘਰਸ਼ ਦਾ ਹਿੱਸਾ ਬਣਦੇ ਰਹੋਗੇ। ਤਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਅਪੀਲਾਂ ਕੀਤੀਆਂ, ਹੁਣ ਵੀ ਕਰਦਾ, ਜਿਹੜਾ ਆਪਾਂ ਲਗਾਤਾਰ ਤੋਂ ਸੰਘਰਸ਼ ਵਿੱਢਿਆ ਹੋਇਆ, ਮਾਸਟਰ ਕੇਡਰ ਦੀ ਭਰਤੀ, 55% ਲੈਕਚਰਰ ਦੀ, ਸਾਰੇ ਵਿਸ਼ਿਆਂ ਦੀ ਭਰਤੀ, ਉਹਦੇ ਲਈ ਜਿਹੜਾ ਆਪਾਂ ਸੰਘਰਸ਼ ਵਿੱਢਿਆ ਹੋਇਆ, ਉਹ ਸਾਥੀਓ ਤੁਸੀਂ ਸਾਰਿਆਂ ਨੇ ਉਹਦਾ ਸਹਿਯੋਗ ਦੇਣਾ ਹੈ, ਉਹਦਾ ਤੁਸੀਂ ਬਿਲਕੁਲ ਸਮਰਥਨ ਕਰਨਾ ਹੈ। ਜਿਹੜਾ ਆਪਾਂ ਲਗਾਤਾਰ ਆਪਣੀ 55% ਨੂੰ ਲੈ ਕੇ ਮਾਸਟਰ ਕੇਡਰ ਦੀ ਜਾਂ ਲੈਕਚਰਰ ਦੀ ਸਾਰੇ ਵਿਸ਼ਿਆਂ ਦੀ ਭਰਤੀ, ਵੱਡੀ ਭਰਤੀ ਜਿਹੜੀ ਆਪਣੀ ਲਗਭਗ ਬਣਦੀ ਹੈ, ਉਹ ਭਰਤੀ ਨੂੰ ਲੈ ਕੇ ਆਪਾਂ ਜਿਹੜਾ ਸੰਘਰਸ਼ ਵਿੱਢਿਆ ਹੋਇਆ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈ। ਸਾਥ 27 ਤਰੀਕ ਨੂੰ ਆਪਾਂ ਜਿਹੜਾ ਅਨਾਉਂਸ ਕੀਤਾ ਹੋਇਆ ਹੈ ਜਲਾਲਾਬਾਦ ਤੇ ਸੁਨਾਮ ਵਿਖੇ, ਤਾਂ ਸੁਨਾਮ ਦੇ ਵਿੱਚ ਜਿਹੜੇ ਸਾਥੀ ਤੁਹਾਡੀ ਅਗਵਾਈ ਕਰਨਗੇ, ਉਹ ਤੁਹਾਨੂੰ ਗਰੁੱਪਾਂ ਦੇ ਵਿੱਚ ਜਾਂ ਵੀਡੀਓ ਰਾਹੀਂ ਦੱਸ ਦਿੱਤਾ ਜਾਊਗਾ। ਤਾਂ ਸਾਥੀਓ, ਤੁਹਾਨੂੰ ਅਪੀਲ ਹੈ, 27 ਤਰੀਕ ਨੂੰ ਤੁਸੀਂ ਸਾਰਿਆਂ ਨੇ, ਜਿਹੜੇ ਸਾਥੀ ਨੇੜੇ ਹੈਗੇ ਆ ਸੁਨਾਮ ਦੇ, ਸਾਰਿਆਂ ਨੇ ਪਹੁੰਚਣਾ, ਪੰਜਾਬੀ ਯੂਨੀਵਰਸਿਟੀ, ਮਾਨਸਾ, ਬਠਿੰਡਾ ਜਾਂ ਬੁਢਲਾਡਾ, ਤਾਂ ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ। ਸੰਗਰੂਰ, ਬਠਿੰਡਾ, ਮਲੇਰਕੋਟਲਾ ਵਾਲੇ, ਤਾਂ ਲੁਧਿਆਣੇ ਵਾਲੇ, ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਤਾਂ ਸਾਥੀਓ, ਜਿਹੜਾ ਜਲਾਲਾਬਾਦ ਦੇ ਵਿੱਚ ਹੈਗਾ, ਉਹਦੇ ਵਿੱਚ ਮਲੋਟ ਵਾਲੇ ਸਾਥੀ ਕੁਛ ਆ ਰਹੇ ਆ, ਉਹਨਾਂ ਦੇ ਵੀ ਨੰਬਰ ਸ਼ੇਅਰ ਕਰ ਦਿੱਤੇ ਜਾਣਗੇ, ਜਾਂ ਮੁਕਤਸਰ ਵਾਲੇ ਜਿਹੜੇ ਆ ਰਹੇ ਉਹਨਾਂ ਦੇ ਸ਼ੇਅਰ ਕਰ ਦਿੱਤੇ ਜਾਣਗੇ। ਤਾਂ ਅਬੋਹਰ ਵਾਲੇ ਜਿਹੜੇ ਸਾਥੀ ਆ ਰਹੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲੈਣਾ ਸਾਰੇ ਸਾਥੀਆਂ ਨੇ, ਤੇ ਅੱਗੇ ਜਿਹੜਾ ਫਿਰੋਜ਼ਪੁਰ ਤੋਂ ਆ ਰਿਹਾ, ਉਹ ਸਾਰੇ ਤੁਹਾਨੂੰ ਨੰਬਰ ਸ਼ੇਅਰ ਕਰ ਦਿੱਤੇ ਜਾਣਗੇ। ਤਾਂ ਸਾਥੀਓ, 27 ਤਰੀਕ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਇਸੇ ਤਰ੍ਹਾਂ ਤੁਸੀਂ ਬਣੇ ਰਹੋ। ਜਿਹੜੀ ਬੀਐਡ ਟੈਟ ਪਾਸ ਯੂਨੀਅਨ ਲਗਾਤਾਰ ਆਪਣੇ ਸੰਘਰਸ਼ ਨੂੰ ਲੰਬੇ ਸਮੇਂ ਤੋਂ ਲੜ ਰਹੀ ਹੈ, ਆਪਾਂ ਨੂੰ ਆਪਣੇ ਜਿਹੜੇ ਦੋ ਚਾਰ ਮੁੱਦੇ ਆ, ਆਪਾਂ ਆਪਣੀਆਂ ਮੰਗਾਂ ਜਲਦ ਮਨਵਾਈਏ ਤੇ ਆਪਾਂ ਆਪਣੀ ਤਿਆਰੀਆਂ ਨੂੰ ਡਟੀਏ। ਤਾਂ ਸਾਥੀਓ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਫਿਰ ਅਪੀਲ ਹੈ, ਜਿਹੜਾ ਆਪਣਾ ਸਰਕਾਰ ਦੇ ਵਿਰੁੱਧ ਲਗਾਤਾਰ ਆਪਾਂ ਸੰਘਰਸ਼ ਵਿੱਢਿਆ ਹੋਇਆ, ਉਸ ਸੰਘਰਸ਼ ਦਾ ਤੁਸੀਂ ਸਾਰੇ ਹਿੱਸਾ ਬਣੋ, ਕਿਉਂਕਿ ਘਰੇ ਬੈਠੇ ਨਾ ਸਾਥੀਓ ਸਰਕਾਰ ਕੁਝ ਹੱਲ ਕਰਨ ਵਾਲੀ ਏ, ਨਾ ਤੁਹਾਨੂੰ ਕੁਝ ਦੇਣ ਵਾਲੀ ਏ, ਨਾ ਤੁਹਾਨੂੰ ਕੁਝ ਪ੍ਰਾਪਤ ਹੋਣ ਵਾਲਾ ਹੈ। ਤੁਸੀਂ ਲਗਾਤਾਰ 3 ਸਾਲ ਤਿਆਰੀਆਂ ਕੀਤੀਆਂ, ਹੁਣ ਵੀ ਤੁਹਾਨੂੰ ਅਪੀਲ ਹੈ, ਤਿਆਰੀ ਦੇ ਨਾਲ ਨਾਲ ਤੁਸੀਂ ਸਾਰੇ ਸਾਥੀ ਬਿਲਕੁਲ ਧਰਨੇ ਦਾ ਹਿੱਸਾ ਬਣੋ। 27 ਤਰੀਕ ਨੂੰ ਦੋ ਜਗ੍ਹਾ ਬਿਲਕੁਲ ਧਰਨਾ ਜਿਹੜਾ ਆਪਾਂ ਅਨਾਉਂਸ ਕੀਤਾ ਹੈ, ਰੋਸ ਪ੍ਰਦਰਸ਼ਨ ਕੀਤਾ ਹੈ, ਉਹ ਤੁਸੀਂ ਉੱਥੇ ਸਾਰਿਆਂ ਨੇ ਪਹੁੰਚਣਾ ਹੈ, ਕਿਉਂਕਿ ਸਾਥੀਓ 29 ਤਰੀਕ ਨੂੰ ਆਪਣੀ ਮੀਟਿੰਗ ਹੈ। ਮੀਟਿੰਗ ਦੇ ਵਿੱਚ ਪਤਾ ਚੱਲ ਜਾਊਗਾ ਕੀ ਕੁਝ ਨਿਕਲਦਾ ਹੈ, ਕੀ ਨਿਕਲ ਕੇ ਬਾਹਰ ਆਉਂਦਾ ਹੈ। ਤਾਂ ਸਾਥੀਓ, 29 ਤੋਂ ਬਾਅਦ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ। ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ, ਜਿਹੜਾ 27 ਤਰੀਕ ਦਾ ਰੋਸ ਪ੍ਰਦਰਸ਼ਨ ਆਪਾਂ ਉਲੀਕਿਆ ਹੈ, ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਸੁਨਾਮ ਤੇ ਜਲਾਲਾਬਾਦ ਵਿੱਚ। ਜਲਾਲਾਬਾਦ ਤੇ ਸੁਨਾਮ ਦੇ ਇਸ ਕਰਕੇ ਰੱਖਿਆ ਹੈ, ਮੀਟਿੰਗਾਂ ਲਗਾਤਾਰ ਆਪਾਂ ਨੂੰ ਮਿਲੀਆਂ, ਬਿਲਕੁਲ ਮੁਲਤਵੀ ਹੋਈਆਂ, ਉਸ ਦੇ ਸਬੰਧ ਵਿੱਚ ਤਾਂ ਸਾਰੇ ਸਾਥੀ ਉੱਥੇ ਪਹੁੰਚੋ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਪਹੁੰਚੋ, ਕਿਉਂਕਿ ਹੁਣ ਤੁਹਾਡੇ ਕੋਲੋਂ ਵੇਲਾ ਹੈ। ਤਾਂ ਬਿਲਕੁਲ ਤਿਆਰ ਬਰ ਤਿਆਰ ਰਹੋ ਤੇ ਤੁਹਾਨੂੰ ਨੰਬਰ ਸ਼ੇਅਰ ਕਰ ਦਿੱਤੇ ਜਾਣਗੇ। ਜਲਦ ਅਗਲੇ ਧਰਨੇ ਦੀ ਤੁਹਾਨੂੰ ਕਾਲ ਦਿੱਤੀ ਜਾਊਗੀ। 29 ਦੀ ਮੀਟਿੰਗ ਵੇਖਦੇ ਹੀ ਨਾਲ ਦੀ ਨਾਲ ਤੁਹਾਨੂੰ ਧਰਨੇ ਦੀ ਕਾਲ ਦਿੱਤੀ ਜਾਊਗੀ, ਕਿੱਧਰ ਨੂੰ ਆਪਾਂ ਜਾਣਾ ਹੈ, ਅਗਲਾ ਧਰਨਾ ਆਪਣਾ ਕਿਹੜੇ ਹਿਸਾਬ ਨਾਲ ਹੋਊਗਾ, ਕਿੱਥੇ ਹੋਊਗਾ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਤਾਂ ਸਾਥੀਓ, ਮੈਂ ਤੁਹਾਡਾ Jaswant ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਯੂਨੀਅਨ ਪੰਜਾਬ। ਧੰਨਵਾਦ।